ਰੀਅਲ ਵਨ ਤੋਂ ਇੱਕ ਗੱਲ ਚੇਤੇ ਆਈ, ਇੱਥੇ ਫੇਕ ਬੜੇ ਨੇ ਸਾਡੇ, ਕਈ ਬੜੇ ਬਾਬੇ ਬਣੇ ਫਿਰਦੇ ਨੇ। ਤੇ ਰੀਅਲ ਤੋਂ ਚੇਤੇ ਆਈ ਗੱਲ, ਦਲਜੀਤ ਭਾਜੀ ਨੂੰ ਮੈਂ ਇੱਕ ਗੱਲ ਕਹਿਣਾ ਚਾਹਣਾ। ਭਾਜੀ ਨੇ ਥੋੜੇ ਦਿਨ ਪਹਿਲਾਂ ਕਿਹਾ ਸੀਗਾ ਸਟੇਜ ਤੇ ਚੜ ਕੇ ਵੀ ਕਰਨ ਤੇ ਏਪੀ ਦੋ ਬਾਈ ਸਾਡੇ ਟੂਰ ਸਟਾਰਟ ਕਰਨ ਲੱਗੇ ਆ, ਹਨਾ, ਤੇ ਆਪਾਂ ਇੱਕ ਆ। ਮੈਂ ਭਾਜੀ ਨੇ ਕੋਈ ਗੱਲ ਕਹਿਣੀ, ਮੈਨੂੰ ਇੰਸਟਾਗ੍ਰਾਮ ਤੇ ਪਹਿਲਾਂ ਬਲੌਕ ਅਨਬਲੌਕ ਤੇ ਕਰ ਦਿਓ ਕਲਾਊਡ ਲੈਣ ਤੋਂ ਪਹਿਲਾਂ। ਪਹਿਲਾਂ ਮੈਨੂੰ ਅਨਬਲੌਕ ਕਰੋ, ਫੇਰ ਗੱਲ ਕਰਿਓ ਮੇਰੇ ਨਾਲ ਆ ਕੇ। ਮੈਂ ਕਿਸੇ ਨੂੰ ਨੀ ਸੱਚ ਦੱਸਦਾ ਕੀ ਕੀ ਚੱਲਣ ਡਿਆ ਮਗਰ, ਮੈਂ ਕਿਸੇ ਨੂੰ ਨੀ ਕੁਛ ਦੱਸਦਾ, ਮੈਂ ਕਿਸੇ ਨੂੰ ਨੀ ਦੱਸਦਾ ਕਿੱਦਾਂ ਕਿੱਦਾਂ ਮਾਰਕੀਟਿੰਗ ਹੋਣ ਡਈ। ਮੈਨੂੰ ਅਨਬਲੌਕ ਕਰੋ ਪਹਿਲਾਂ ਇੱਕ ਵਾਰੀ, ਫੇਰ ਗੱਲ ਕਰਦੇ ਆ ਆਪਾਂ ਏਕਤਾ ਦੀ। ਆ ਰੀਅਲ ਆ ਰੀਅਲ ਬੰਦਾ ਤੀਹ ਸਾਲ ਹੋ ਗਏ ਆ ਕੰਮ ਕਰਦਿਆਂ ਨੂੰ, ਇਹਨੂੰ ਕਦੇ ਵੇਖਿਆ ਕਦੇ ਇਹਨੂੰ ਪੁੱਠੀ ਸਿੱਧੀ ਗੱਲ ਕਰਦੇ ਅੱਜ ਤੱਕ? ਕਦੇ ਵੇਖਿਆ ਕੰਟਰੋਵਰਸੀ 'ਚ? ਨਹੀਂ। ਛੱਡੋ ਯਾਰ, ਪਲੇ ਕਰੋ ਬ్రో। ਰੀਅਲ ਵਨ ਤੋਂ ਇੱਕ ਗੱਲ ਚੇਤੇ ਆਈ, ਇੱਥੇ ਫੇਕ ਬੜੇ ਨੇ ਸਾਡੇ, ਕਈ ਬੜੇ ਬਾਬੇ ਬਣੇ ਫਿਰਦੇ ਨੇ। ਤੇ ਰੀਅਲ ਤੋਂ ਚੇਤੇ ਆਈ ਗੱਲ, ਦਲਜੀਤ ਭਾਜੀ ਨੂੰ ਮੈਂ ਇੱਕ ਗੱਲ ਕਹਿਣਾ ਚਾਹਣਾ। ਭਾਜੀ ਨੇ ਥੋੜੇ ਦਿਨ ਪਹਿਲਾਂ ਕਿਹਾ ਸੀਗਾ ਸਟੇਜ ਤੇ ਚੜ ਕੇ ਵੀ ਕਰਨ ਤੇ ਏਪੀ ਦੋ ਬਾਈ ਸਾਡੇ ਟੂਰ ਸਟਾਰਟ ਕਰਨ ਲੱਗੇ ਆ, ਹਨਾ, ਤੇ ਆਪਾਂ ਇੱਕ ਆ। ਮੈਂ ਭਾਜੀ ਨੇ ਕੋਈ ਗੱਲ ਕਹਿਣੀ, ਮੈਨੂੰ ਇੰਸਟਾਗ੍ਰਾਮ ਤੇ ਪਹਿਲਾਂ ਬਲੌਕ ਅਨਬਲੌਕ ਤੇ ਕਰ ਦਿਓ ਕਲਾਊਡ ਲੈਣ ਤੋਂ ਪਹਿਲਾਂ। ਪਹਿਲਾਂ ਮੈਨੂੰ ਅਨਬਲੌਕ ਕਰੋ, ਫੇਰ ਗੱਲ ਕਰਿਓ ਮੇਰੇ ਨਾਲ ਆ ਕੇ। ਮੈਂ ਕਿਸੇ ਨੂੰ ਨੀ ਸੱਚ ਦੱਸਦਾ ਕੀ ਕੀ ਚੱਲਣ ਡਿਆ ਮਗਰ, ਮੈਂ ਕਿਸੇ ਨੂੰ ਨੀ ਕੁਛ ਦੱਸਦਾ, ਮੈਂ ਕਿਸੇ ਨੂੰ ਨੀ ਦੱਸਦਾ ਕਿੱਦਾਂ ਕਿੱਦਾਂ ਮਾਰਕੀਟਿੰਗ ਹੋਣ ਡਈ। ਮੈਨੂੰ ਅਨਬਲੌਕ ਕਰੋ ਪਹਿਲਾਂ ਇੱਕ ਵਾਰੀ, ਫੇਰ ਗੱਲ ਕਰਦੇ ਆ ਆਪਾਂ ਏਕਤਾ ਦੀ। ਆ ਰੀਅਲ ਆ ਰੀਅਲ ਬੰਦਾ ਤੀਹ ਸਾਲ ਹੋ ਗਏ ਆ ਕੰਮ ਕਰਦਿਆਂ ਨੂੰ, ਇਹਨੂੰ ਕਦੇ ਵੇਖਿਆ ਕਦੇ ਇਹਨੂੰ ਪੁੱਠੀ ਸਿੱਧੀ ਗੱਲ ਕਰਦੇ ਅੱਜ ਤੱਕ? ਕਦੇ ਵੇਖਿਆ ਕੰਟਰੋਵਰਸੀ 'ਚ? ਨਹੀਂ। ਛੱਡੋ ਯਾਰ, ਪਲੇ ਕਰੋ ਬ్రో। ਰੀਅਲ ਵਨ ਤੋਂ ਇੱਕ ਗੱਲ ਚੇਤੇ ਆਈ, ਇੱਥੇ ਫੇਕ ਬੜੇ ਨੇ ਸਾਡੇ, ਕਈ ਬੜੇ ਬਾਬੇ ਬਣੇ ਫਿਰਦੇ ਨੇ। ਤੇ ਰੀਅਲ ਤੋਂ ਚੇਤੇ ਆਈ ਗੱਲ, ਦਲਜੀਤ ਭਾਜੀ ਨੂੰ ਮੈਂ ਇੱਕ ਗੱਲ ਕਹਿਣਾ ਚਾਹਣਾ। ਭਾਜੀ ਨੇ ਥੋੜੇ ਦਿਨ ਪਹਿਲਾਂ ਕਿਹਾ ਸੀਗਾ ਸਟੇਜ ਤੇ ਚੜ ਕੇ ਵੀ ਕਰਨ ਤੇ ਏਪੀ ਦੋ ਬਾਈ ਸਾਡੇ ਟੂਰ ਸਟਾਰਟ ਕਰਨ ਲੱਗੇ ਆ, ਹਨਾ, ਤੇ ਆਪਾਂ ਇੱਕ ਆ। ਮੈਂ ਭਾਜੀ ਨੇ ਕੋਈ ਗੱਲ ਕਹਿਣੀ, ਮੈਨੂੰ ਇੰਸਟਾਗ੍ਰਾਮ ਤੇ ਪਹਿਲਾਂ ਬਲੌਕ ਅਨਬਲੌਕ ਤੇ ਕਰ ਦਿਓ ਕਲਾਊਡ ਲੈਣ ਤੋਂ ਪਹਿਲਾਂ। ਪਹਿਲਾਂ ਮੈਨੂੰ ਅਨਬਲੌਕ ਕਰੋ, ਫੇਰ ਗੱਲ ਕਰਿਓ ਮੇਰੇ ਨਾਲ ਆ ਕੇ। ਮੈਂ ਕਿਸੇ ਨੂੰ ਨੀ ਸੱਚ ਦੱਸਦਾ ਕੀ ਕੀ ਚੱਲਣ ਡਿਆ ਮਗਰ, ਮੈਂ ਕਿਸੇ ਨੂੰ ਨੀ ਕੁਛ ਦੱਸਦਾ, ਮੈਂ ਕਿਸੇ ਨੂੰ ਨੀ ਦੱਸਦਾ ਕਿੱਦਾਂ ਕਿੱਦਾਂ ਮਾਰਕੀਟਿੰਗ ਹੋਣ ਡਈ। ਮੈਨੂੰ ਅਨਬਲੌਕ ਕਰੋ ਪਹਿਲਾਂ ਇੱਕ ਵਾਰੀ, ਫੇਰ ਗੱਲ ਕਰਦੇ ਆ ਆਪਾਂ ਏਕਤਾ ਦੀ। ਆ ਰੀਅਲ ਆ ਰੀਅਲ ਬੰਦਾ ਤੀਹ ਸਾਲ ਹੋ ਗਏ ਆ ਕੰਮ ਕਰਦਿਆਂ ਨੂੰ, ਇਹਨੂੰ ਕਦੇ ਵੇਖਿਆ ਕਦੇ ਇਹਨੂੰ ਪੁੱਠੀ ਸਿੱਧੀ ਗੱਲ ਕਰਦੇ ਅੱਜ ਤੱਕ? ਕਦੇ ਵੇਖਿਆ ਕੰਟਰੋਵਰਸੀ 'ਚ? ਨਹੀਂ। ਛੱਡੋ ਯਾਰ, ਪਲੇ।